ਖੰਨਾ ਸਮਰਾਲਾ ਨੇ ਪਹੁੰਚੀ ਬੱਸ ਵਿੱਚ ਬੰਬ ਹੋਣ ਦਾ ਫੋਨ ਆਉਣ ਤੋਂ ਬਾਅਦ ਬੱਸ ਦੀ ਬੰਬ ਸਕਵੈਡ ਵੱਲੋਂ ਕੀਤੀ ਗਈ ਚੈੱਕ ਇਨ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਨੇ ਦਿੱਤੀ ਜਾਣਕਾਰੀ ਇਸ ਸਬੰਧ ਵਿੱਚ ਐਸਐਸਪੀ ਡਾਕਟਰ ਜੰਮੂ ਜੋ ਜਾਰੀ ਸੀਗੀ ਕਟੜਾ ਜੰਮੂ ਵਿਖੇ ਜੀ ਉਹਦੇ ਕੰਡਕਟਰ ਨੂੰ ਇਹ ਕਾਲ ਆਂਦੀ ਹੈ ਇੱਕ ਬੰਦਾ ਉਹਨੂੰ ਕਹਿੰਦਾ ਹੈਗਾ ਕਿ ਤੁਹਾਡੀ ਬੱਸ ਦੇ ਵਿੱਚ ਬੋਮਬ ਹੈਗਾ ਤੇ ਫਿਰ ਇੱਥੇ ਹੈਡੋਫੋਨ ਨਮਸਕਾਰ ਪੰਜਾਬ ਲਾਈਵ 80 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਖੰਨਾ ਤੋਂ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਖੰਨਾ ਸਮਰਾਲਾ ਨੇ ਇੱਕ ਪਹੁੰਚੀ ਬੱਸ ਵਿੱਚ ਬੰਬ ਹੋਣ ਦਾ ਫੋਨ ਆਉਣ ਤੋਂ ਬਾਅਦ ਬੱਸ ਦੀ ਬੰਬ ਸਕੁਐਡ ਵੱਲੋਂ ਕੀਤੀ ਗਈ ਚੈੱਕ ਇਨ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਨੇ ਦਿੱਤੀ ਜਾਣਕਾਰੀ ਇਸ ਸਬੰਧ ਵਿੱਚ ਐਸਐਸਪੀ ਡਾਕਟਰ ਜੋਤੀ ਯਾਦਵ ਨੇ ਦੱਸਿਆ ਕਿ ਗੁੜगांव ਤੋਂ ਕਟੜਾ ਜਾ ਰਹੀ ਬੱਸ ਤੇ ਕਨੈਕਟਰ ਨੂੰ ਫੋਨ ਆਉਂਦਾ ਹੈ ਕਿ ਬੱਸ ਵਿੱਚ ਬੰਬ ਹੈ ਅਤੇ ਬੱਸ ਡਰਾਈਵਰ ਬੜੀ ਹੀ ਸਮਝਦਾਰੀ ਨਾਲ ਸਮਰਾਲਾ ਦੇ ਨੇੜੇ ਪੁਲਿਸ ਹੈੱਡ ਚੌਂਕੀ ਵਿਖੇ ਬੱਸ ਲੈ ਕੇ ਆਂਦਾ ਹੈ ਤੇ ਬੱਸ ਚੌਂਕੀ ਦੇ ਸਾਹਮਣੇ ਖਾਲੀ ਖੇਤਾਂ 'ਚ ਘੜੀ ਕਰ ਦਿੰਦਾ ਹੈ ਜਦੋਂ ਬੰਬ ਸਕੁਐਡ ਨੂੰ ਸੂਚਨਾ ਦੇ ਕੇ ਮੌਕੇ ਤੇ ਬੁਲਾਇਆ ਜਾਂਦਾ ਹੈ ਅਤੇ ਉਹਨਾਂ ਵੱਲੋਂ ਗੰਭੀਰਤਾ ਨਾਲ ਚੈਕਿੰਗ ਕੀਤੀ ਜਾਂਦੀ ਹੈ ਅਤੇ ਜਿੰਨਾ ਸਵਾਰੀਆਂ ਦੇ ਬੈਗ ਬੱਸ ਵਿੱਚ ਪਾਏ ਸਨ ਉਹਨਾਂ ਬੱਸ ਦੀ ਸਵਾਰੀਆਂ ਦੇ ਬੈਗ ਦੀ ਜਾਂਚ ਕੀਤੀ ਜਾਂਦੀ ਹੈ ਉਹਨਾਂ ਅੱਗੇ ਦੱਸਿਆ ਕਿ ਬੰਬ ਸਕੁਐਡ ਵੱਲੋਂ ਇਹ ਸਪਸ਼ਟੀ ਕੀਤੀ ਜਾਂਦੀ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਬੰਬ ਜਾਂ ਵਿਸਫੋਟਕ ਸਮਗਰੀ ਬਸ ਵਿੱਚ ਨਹੀਂ ਹੈ ਅਤੇ ਐਸਐਸਪੀ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਭਾਰਤ ਪਾਕਿਸਤਾਨ ਦੇ ਜੋ ਹਾਲਾਤ ਇਸ ਵਕਤ ਬਣੇ ਹੋਏ ਹਨ ਇਹ ਜੇ ਅਫਵਾਹ ਵਾਲੇ ਫੋਨ ਕਿਸੇ ਨੂੰ ਵੀ ਆ ਸਕਦੇ ਹਨ ਅਤੇ ਘਬਰਾਨ ਦੀ ਲੋੜ ਨਹੀਂ ਹੈ ਜਿਵੇਂ ਭਾਰਤ ਦੀ ਆਰਮੀ ਉਸੇ ਤਰ੍ਹਾਂ ਪੁਲਿਸ ਵੀ ਆਪਣੇ ਕੰਮ ਤਨਦੇਹੀ ਨਾਲ ਨਿਭਾ ਰਹੀ ਹੈ 3 ਵਜੇ ਕੀ ਤਕਰੀਬਨ ਜੋ ਇੱਕ orbitt bus ਦਿੱਲੀ ਤੋਂ ਜੰਮੂ ਜੋ ਜਾਰੀ ਸੀਗੀ ਕਟੜਾ ਜੰਮੂ ਵਿਖੇ ਆ ਉਹਦੇ ਕੰਡਕਟਰ ਨੂੰ ਇੱਕ ਕਾਲ ਆਂਦੀ ਹੈ ਇੱਕ ਬੰਦਾ ਉਹਨੂੰ ਕਹਿੰਦਾ ਹੈਗਾ ਕਿ ਤੁਹਾਡੀ ਬੱਸ ਦੇ ਵਿੱਚ ਬੋਮਬ ਹੈਗਾ ਤੇ ਫਿਰ ਇੱਥੇ ਹੈਡੋਪੋਲ ਉਹ ਬੱਸ ਸੀਗੀ ਉਹਨਾਂ ਨੇ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕੀਤਾ ਪੁਲਿਸ ਨੇ ਇਮੀਡੀਏਟਲੀ ਬੱਸ ਨੂੰ ਰੁਕਵਾ ਕੇ ਸਾਰੇ ਜੋ ਪੈਸੇਂਜਰ ਸੀਗੇ ਉਹਨਾਂ ਨੂੰ ਇਵੈਕੂਏਟ ਕੀਤਾ ਤੇ ਬੱਸ ਨੂੰ ਇੱਕ ਓਪਨ ਫੀਲਡ ਦੇ ਵਿੱਚ ਖੜਾ ਕਰਾਇਆ ਫਿਰ ਬੋਮਬ ਸਕਵਡ ਨੂੰ ਬੁਲਾਇਆ ਗਿਆ ਤੇ ਉਹਦੀ ਪ੍ਰੋਪਰ ਕੱਲੇ-ਕੱਲੇ ਚੀਜ਼ੀ ਜਾਂਚ ਕੀਤੀ ਗਈ ਸਾਰੇ ਕੇ ਸਾਰੇ ਜਿੰਨੇ ਵੀ ਪੈਸੇਂਜਰ ਸੀਗੇ ਉਹਨਾਂ ਦੀ ਵੀ ਵੈਰੀਫਿਕੇਸ਼ਨ ਮੀਨਵਾਇਲ ਕੀਤੀ ਗਈ ਤੇ ਸਾਰਾ ਕੁਝ ਕਰਨ ਤੋਂ ਬਾਅਦ ਹੁਣ ਇਹ ਫੌਕਸ ਕਾਲ ਨਿਕਲੀ ਹੈਗੀ ਤੇ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦੀ ਹੂੰ ਕਿ ਇੱਕ ਤਾਂ ਹੋ ਸਕਦਾ ਹੈਗਾ ਕਿ ਅ ਅੱਜ ਜੀਵੇ ਦਾ ਅੱਜ ਦੇਸ਼ ਦੇ ਵਿੱਚ ਜੋ ਸਿਕਿਉਰਿਟੀ ਉਹਨੂੰ ਲੈ ਕੇ ਹੋ ਸਕਦਾ ਹੈ ਕਿ ਲੋਕੀ ਇਸ ਤਰੀਕੇ ਦੀ ਸ਼ਰਾਰਤੀ ਜੋ ਤੱਤਵ ਹੈ 올 ਪੈਨਿਕ ਕ੍ਰੀਏਟ ਕਰਨ ਦੇ ਲਈ ਇਸ ਤਰੀਕੇ ਦੀ ਕਾਲਸ ਜਾਂ ਮੈਸੇजेस ਵਗੈਰਾ ਕਰਨ ਤਾਂ ਤੁਸੀਂ ਇਮੀਡੀਏਟਲੀ ਪੁਲਿਸ ਦੇ ਧਿਆਨ 'ਚ ਲੈ ਕੇ ਆਓ ਅਸੀਂ ਬਿਲਕੁਲ ਮੁਸਟਾਦੀ ਨਾਲ ਆਪਣੀ ਸਿਕਿਉਰਿਟੀ ਅਥਾਰਟੀ ਸਿਕਿਉਰਿਟੀ ਦੇ ਲਈ ਕਾਇਮ ਹੈ ਤੇ ਅਸੀਂ ਆਪਣੀ ਡਿਊਟੀ ਨੂੰ ਨਿਭਾਉਂਦੇ ਹੋਏ ਤੁਹਾਡੀ ਸਿਕਿਉਰਿਟੀ ਨੂੰ ਮੇਨਟੇਨ ਵੀ ਕਰਾਂਗੇ ਤੇ ਦੂਜੀ ਚੀਜ਼ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਹੋਰ ਵੀ ਰਿਕੁਐਸਟ ਕਰਨਾ ਚਾਹੁੰਦੀ ਹੂੰ ਤੁਸੀਂ ਸਾਰੇ ਜਾਣਦੇ ਹੋ ਇੰਡੀਅਨ ਆਰਮੀ ਨੇ ਬਹੁਤ ਵਧੀਆ ਕੋਆਪਰੇਸ਼ਨ ਕੀਤਾ ਆਪਰੇਸ਼ਨ ਸਿੰਦੂਰ ਤੇ ਉਹਦੇ ਹੀ ਬੈਗਰ ਦੇ ਵਿੱਚ ਹੀ ਹੋ ਸਕਦਾ ਹੈਗਾ ਕਿ ਲੋਕਾਂ ਦੇ ਵਿੱਚ ਇਸ ਤਰੀਕੇ ਦੇ ਕਾਲਸ ਜਾਂ ਮੈਸੇजेस ਤੋਂ ਪੈਨਿਕ ਕ੍ਰੀਏਟ ਹੋ ਸਕੇ ਇਸ ਕਰਕੇ ਲੋਕਾਂ ਨੂੰ ਮੈਂ اپیل करूंगी ਕਿ ਪੈਨਿਕ ਨਾ ਕਰਨ ਸ਼ਾਂਤੀ ਨਾਲ ਇਸ ਟਾਈਮ ਨੂੰ ਕੱਢੇ ਤੇ ਪੁਲਿਸ ਦਾ ਪੂਰਾ ਸਹਿਯੋਗ ਦੇ ਕੁਝ ਵੀ ਸਸਪੈਕਟ ਜਾਂ ਸਸਪੀਸ਼ੀਅਸ ਐਕਟੀਵਿਟੀ ਤੁਹਾਡੇ ਆਲੇ ਦੁਆਲੇ ਹੁੰਦੀ ਹੈ ਇਮੀਡੀਏਟਲੀ ਤੁਹਾਡੇ ਨੀਅਰੈਸਟ ਪੁਲਿਸ ਸਟੇਸ਼ਨ ਅ uh, uh, which ਤੁਸੀਂ ਨੋਟ ਕਰਾਓ 112 ਦਾ ਜੋ ਨੰਬਰ ਹੈਗਾ ਸਾਡਾ ਦਾ ਯੂਨੀਵਰਸਲ ਹੈਲਪਲਾਈਨ ਨੰਬਰ ਹੈ ਉਹਦੀ ਵਰਤੋ ਕਰੋ ਸਾਡੇ ਧਿਆਨ 'ਚ ਲੈ ਕੇ ਆਓ ਪੈਨਿਕ ਨਾ ਕਰੋ ਅ ਲੋਕਾਂ ਦੀ ਅਪੀਲ ਇੱਕ ਭਰੀ ਜਿਹੜੇ ਨੰਬਰ ਤੋਂ ਕਾਲ ਆਈ ਉਹਦੀ ਚੈਕਿੰਗ ਕੀਤੀ ਜਾ ਰਹੀ ਹੈ ਉਹਦਾ ਅਜੀ ਚੈਕ ਅਜੀ ਚੈੱਕ ਕਰ ਰਹੇ ਉਹ ਨੰਬਰ ਦਾ ਵੀ ਅਸੀਂ ਪੂਰਾ ਕ ਪੂਰਾ ਜੋ ਟੈਕਨੀਕਲੀ ਅਸੀਂ ਉਹਨੂੰ ਪੂਰਾ ਕ ਪੂਰਾ ਵੈਰੀਫਾਈ ਕਰ ਰਹੇ ਤੇ ਦੇ ਨਾਲ ਨਾਲ ਜਿਵੇਂ ਤੁਹਾਨੂੰ ਦੱਸਿਆ ਸਾਰੇ ਕੇ ਸਾਰੇ ਜੋ ਵੀ ਪੈਸੇਂਜਰ ਸੀਗੇ ਇਸ ਬੱਸ ਦੇ ਵਿੱਚ ਉਹ ਉਹਨਾਂ ਦੀ ਵੀ ਸਾਰੀ ਸਾਰੀ ਵੈਰੀਫਿਕੇਸ਼ਨ ਕੀਤੀ ਗਈ ਹੈ ਉਹ ਤੋਂ ਬਾਅਦ ਇਹਨੂੰ ਆਪਰੇ ਚੈਕਿੰਗ ਇਹਨੂੰ ਸੇਫ ਕਰਾਰ ਕੀਤਾ ਗਿਆ ਮੌਕੇ ਤੋਂ ਪਹਿਲਾਂ ਲੋਕਾਂ ਨੂੰ ਜਾਣਕਾਰੀ ਦਿੱਤੀ ਗਈ ਸੀ ਵੀ ਕੋਈ ਅਜਿਹੇ ਘਟਨਾਵਾਂ ਵਾਪਰ ਸਕਦੀਆਂ ਅ ਫਿਫ ਕਲਰ ਆ ਦੇਣੀ ਹੈ ਅ ਦੇਖਿਏ ਇਥੇ ਖੰਨਾ ਵਿਖੇ ਮੌਕ ਡ੍ਰਿਲ ਦਾ ਨਹੀਂ ਸ케ਡਿਊਲ ਸੀਗਾ ਬਟ ਮੌਕ ਡ੍ਰਿਲ ਦਾ ਤੁਸੀਂ ਸਾਰੇ ਜਾਣਦੇ ਹੋ ਐਮ ਐਚ ਏ ਵੱਲੋਂ ਵੀ ਗਾਈਡਲਾਈਨ ਜਾਰੀ ਕੀਤੀ ਗਈ ਸੀ ਉਸ ਦੇ ਨਾਲ ਨਾਲ ਸਾਰੇ ਕੇ ਸਾਰੇ ਜ਼ਿਲ੍ਹਿਆਂ ਵਿਖੇ ਐਸ ਐਸ ਪੀਜ਼ ਦੇ ਡੀ ਸੀਜ਼ ਵੱਲੋਂ ਗਾਈਡਲਾਈਨਸ ਵੀ ਦਿੱਤੀ ਗਈ ਹੈ ਲੋਕਾਂ ਨੂੰ ਪੂਰੀ ਜਾਣਕਾਰੀ ਦਿੱਤੀ ਗਈ ਹੈ ਤੇ ਮੌਕ ਡ੍ਰਿਲ ਜੋ ਹੈ ਉਹ ਸਪੈਸਿਫਿਕ ਪਰਪਸ ਦੇ ਲਈ ਹੈ ਇਦਾਂ ਦੀ ਘਟਨਾਵਾ ਦਾ ਉਹਦੇ ਵਿੱਚ ਜ਼ਿਕਰ ਨਹੀਂ ਸੀਗਾ ਬਟ ਲੋਕਾਂ ਨੂੰ ਮੈਂ ਦੁਬਾਰਾ ਉਹੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਹੀ ਕਰਨਾ ਚਾਹੁੰਦੀ ਹੂੰ ਕਿ ਪੈਨਿਕ ਨਾ ਕਰਨ ਸਭ ਕੁਝ ਇਨ ਕੰਟਰੋਲ ਹੈਗਾ ਤੇ ਇੰਡੀਅਨ ਸਿਕਿਉਰਿਟੀ ਫੋਰਸਸ ਵੀ ਰਿਸਪਾਂਸ ਦੇ ਰਹੀਆਂ ਆਪਣਾ ਤੋਂ ਸਾਰਾ ਕੁਝ ਵੈਲ ਇਨ ਕੰਟਰੋਲ ਹੈ ਤੁਸੀਂ ਸਾਰੇ ਕੇ ਸਾਰੇ ਸੇਫ ਹੋ ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ ਇੰਡੀਅਨ ਸਿਕਿਉਰਿਟੀ ਫੋਰਸਸ ਐਕਸ਼ਨ ਪ੍ਰੋਪਰ ਤਰੀਕੇ ਨਾਲ ਲੈ ਰਹੀ ਹੈ ਪੈਨਿਕ ਕਰਨ ਦਾ ਟਾਈਮ ਨਹੀਂ ਹੈਗਾ ਸ਼ਾਂਤੀ ਨਾਲ ਹਰ ਚੀਜ਼ ਦਾ ਮਤਲਬ ਜੋ ਵੀ ਕਨਸਰਨਡ ਅਥਾਰਟੀਜ਼ ਉਹਨਾਂ ਨੂੰ ਧਿਆਨ ਚ ਲਾ ਕੇ ਹਰ ਚੀਜ਼ ਦਾ ਧਿਆਨ ਚ ਲੈ ਕੇ ਸੋ ਦੈਟ ਉਸ ਚੀਜ਼ ਦਾ ਪ੍ਰੋਪਰ ਤਰੀਕੇ ਨਾਲ ਇੱਕ ਰੈਜ਼ੋਲੂਸ਼ਨ ਕੀਤਾ ਜਾ ਸਕੇ ਜਿਵੇਂ ਅੱਜ ਦਾ ਸੀਗਾ ਸਾਡੇ ਕੋਲ ਕਾਲ ਆਈ ਅਸੀਂ ਉਸ ਚੀਜ਼ ਨੂੰ ਪ੍ਰੋਪਰਲੀ ਚੈੱਕ ਕਰਕੇ ਵੈਰੀਫਾਈ ਕਰਕੇ ਉਦੋਂ ਬਾਅਦ ਫਿਰ ਲੋਕਾਂ ਨੂੰ ਜਾਣ ਦੇ ਲਈ ਅਸੀਂ ਰਵਾਨਾ ਕਰਾਂਗੇ ਕਿਉਂਕਿ ਬਸ ਹੁਣ ਕੰਪਲੀਟਲੀ ਸੇਫ ਹੈਗੀ ਇੱਕ ਹਾਕਸ ਕਾਲ ਸੀਗੀ ਹੋ ਸਕਦਾ ਅੱਗੇ ਵੀ ਆਉਣ ਲੇਕਿਨ ਇਮੀਡੀਏਟਲੀ ਅਗਰ ਲੋਕੀ ਸਾਡੇ ਧਿਆਨ ਚ ਲੈ ਕੇ ਆਉਣਗੇ ਤਾਂ ਪੈਨਿਕ ਵੀ ਨਹੀਂ ਕ੍ਰੀਏਟ ਹੁੰਦਾਗਾ ਉਹਨੂੰ ਪ੍ਰੋਪਰਲੀ ਚੈੱਕ ਵੀ ਕੀਤਾ ਜਾਏਗਾ ਜੀ